ਹੋ ਇੱਕ ਗੱਲ ਸੁਣ ਭੰਡਾ ਕੰਨ ਕਰਕੇ।
ਹਾਂ ਭੰਡ ਜੀ।
ਉਹ ਚਾਰ ਹਫ਼ਤੇ ਦੇ ਨਸ਼ੇ ਬੰਦ ਕਰਤੇ।
ਉਹ ਨਾ ਭੰਡ ਜੀ।
ਗੱਪ ਵੱਡੇ ਵੱਡੇ ਮਾਰੇ ਐਵੇਂ ਗੱਲਾਂ ਨਾਲ ਸਾਰੇ, ਵੱਡੇ ਵੱਡੇ ਮਾਰੇ ਐਵੇਂ ਗੱਲਾਂ ਨਾਲ ਸਾਰੇ, ਪਿੱਤ ਖੁੱਲ ਗਏ ਰਾਜਿਆ ਤੇਰੇ, ਸੌਂ ਖਾ ਕੇ ਮੁੱਕਰ ਗਿਆ, ਤੇ ਅਮਲਾਂ ਦੇ ਹੋਣੇ ਆ ਨਵੇੜੇ, ਸੌਂ ਖਾ ਕੇ ਮੁੱਕਰ ਗਿਆ।
ਉਹ ਖੈਰ ਜੀ ਖੈਰ, ਪਰਬਾਂ ਜੀ ਦੀ ਖੈਰ।
ਓਏ ਹੇਠ ਮਰਾਸੀ ਉੱਤੇ ਟਾਇਰ।
ਉਹ ਬਸ ਕਰਿਆ ਕਰ।
ਉਹ ਬੱਲਾ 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 ਭੰਡਾ, ਬੜਾ ਇਕੱਠ ਹੋਇਆ ਜੇ, ਬੜੀਆਂ ਰੌਣਕਾਂ ਲੱਗੀਆਂ ਇੱਥੇ। ਕੀ ਪ੍ਰੋਗਰਾਮ ਚੱਲਦਾ ਜੇ?
ਭੰਡਾ, ਤੈਨੂੰ ਨਹੀਂ ਪਤਾ?
ਨਾ ਭੰਡਾ, ਮੈਨੂੰ ਨਹੀਂ ਪਤਾ।
ਉਹ ਭੰਡਾ, ਜਮਾਂ ਹੀ ਨਹੀਂ ਪਤਾ?
ਉਹ ਨਹੀਂ ਪਤਾ।
ਉਹ ਭੰਡਾ, ਉੱਕਾ ਵੀ ਨਹੀਂ ਪਤਾ?
ਉਹ ਮੈਂ ਕਹਿੰਦਾ ਪਤਾ ਹੀ ਨਹੀਂ।
ਉਹ ਭੰਡਾ, ਇੱਥੇ ਆਈਡੀਅਲ ਕਨਵੈਂਟ ਸਕੂਲ ਦਾ ਐਨੂਅਲ ਫੰਕਸ਼ਨ ਚੱਲ ਰਿਹਾ ਜੇ।
ਉਹ ਭੰਡਾ, ਮੈਂ ਤੇ ਇੰਨਾ ਕੱਟ ਦੇ ਕੇ ਕੁਝ ਹੋਰ ਹੀ ਸਮਝ ਗਿਆ ਸੀ।
ਭੰਡਾ, ਤੂੰ ਕੀ ਸਮਝ ਗਿਆ ਸੀ?
ਉਹ ਭੰਡਾ, ਮੈਂ ਤਾਂ ਬਾਹਲਾ ਹੀ ਪੁੱਠਾ ਸਮਝ ਬੈਠਾ ਸੀ।
ਭੰਡਾ, ਕੀ ਸਮਝ ਬੈਠਾ ਸੀ?
ਮੈਨੂੰ ਲੱਗਿਆ Punjab 'ਚ ਕਿਸੇ ਬਾਬੇ ਦਾ ਨਵਾਂ ਡੇਰਾ ਖੁੱਲਿਆ ਈ।
ਉਹ ਬਸ ਕਰਿਆ ਕਰ।
ਮੁੰਡੇ ਕੁੜੀਆਂ ਪੁੱਛਾਂ ਲੈਣ ਆਏ ਜੇ।
ਜਾਣ ਦਿਆ ਕਰ।
ਆਓ ਬੈਠਾ ਬਾਬੇ ਦਾ ਭਗਤ।
ਉਹ ਸੱਦ ਵੀ ਦਿਆ ਕਰ।
ਆਓ ਬੈਠੀ ਬਾਬੇ ਦੀ ਭਗਤਣੀ।
ਗਾਲਾਂ ਪਵਾਵੇਂਗਾ।
ਨਾਲੇ ਭੰਡਾ, ਇਕੱਠ ਅੱਜ ਕੱਲ ਸਕੂਲਾਂ ਕਾਲਜਾਂ ਦੀਆਂ ਫੰਕਸ਼ਨਾਂ ਪਾਰਟੀ 'ਚ ਨਹੀਂ ਹੁੰਦਾ, ਇਕੱਠ ਤਾਂ ਕਿਤੇ ਹੋਰ ਹੀ ਹੁੰਦਾ ਜੇ।
ਭੰਡਾ, ਹੋਰ ਕਿੱਥੇ ਹੁੰਦਾ ਜੇ?
ਮੈਂ ਕਹਿੰਦਾ ਪੁੱਛਣਾ, ਬਾਹਲਾ ਹੀ ਇਕੱਠ ਹੁੰਦਾ ਜੇ।
ਭੰਡਾ, ਕਿੱਥੇ ਹੁੰਦਾ ਜੇ?
ਉਹ ਭੰਡਾ, ਭੀੜਾਂ ਹੀ ਲੱਗੀਆਂ ਰਹਿੰਦੀਆਂ ਜੇ।
ਉਹ ਭੰਡਾ, ਕਿੱਥੇ ਲੱਗੀਆਂ ਰਹਿੰਦੀਆਂ ਜੇ?
ਰੇਲਵੇ ਸਟੇਸ਼ਨਾਂ ਤੇ।
ਉਹ ਬਸ ਕਰਿਆ ਕਰ।
ਯੂਪੀ ਤੋਂ।
ਚੱਲ Punjab ਨੂੰ।
ਬਿਹਾਰ ਤੋਂ।
ਚੱਲ Punjab ਨੂੰ। ਭੰਡਾ, ਫਿਰ Punjab ਤੋਂ।
ਚੱਲ ਕੈਨੇਡਾ ਨੂੰ।
ਬਸ ਕਰਿਆ ਕਰ।
ਚੱਲ ਅਮਰੀਕਾ ਨੂੰ।
ਜਾਣ ਦਿਆ ਕਰ।
ਪੱਚੀ ਪੱਚੀ ਲੱਖ ਦੇ ਸੌਦੇ ਆ।
ਚੱਲ ਜਿਆ ਕਰ।
ਬੁੜਿਆਂ ਨਾਲ ਹੀ ਵਿਆਹ ਕੇ ਤੁਰੀ ਜਾਂਦੇ ਆ।
ਉਹ ਗਾਲਾਂ ਪਵਾਵੇਂਗਾ। ਉਹ ਭੰਡਾ, ਇਕੱਠ ਦੇਖ ਕੇ ਲੱਗਦਾ ਪ੍ਰੋਗਰਾਮ ਰਾਤ ਤੀਕਰ ਚੱਲੂਗਾ।
ਨਾ ਜੇ ਠੰਡ ਹੋ ਗਈ, ਧੁੰਦ ਪੈ ਗਈ, ਰਜਾਈਆਂ ਤੁਹਾਡਾ ਬੁੜਾ ਘੱਲੂਗਾ।
ਘੱਲ ਦਿਆਂਗੇ।
ਜਵਾਕਾਂ ਨੂੰ ਚਾਹ ਪਿਆਉਣੀ ਪੈਣੀ ਆ।
ਉਹ ਪਿਆ ਦਿਆਂਗੇ।
ਇਹਨਾਂ ਦੇ ਭਾਪਿਆਂ ਨੂੰ ਕੰਬਲ ਵੰਡਣੇ ਪੈਣੇ ਆ।
ਉਹ ਵੰਡ ਦਿਆਂਗੇ।
ਲੈ ਭੰਡਾ, ਪਿੱਛੇ ਤੇ ਸਰਪੰਚੀ ਦੀਆਂ ਵੋਟਾਂ ਪਈਆਂ।
ਹਾਂ ਭੰਡਾ, ਵੋਟਾਂ ਪਈਆਂ।
ਪੰਦਰਾਂ ਦਿਨ ਰੌਣਕਾਂ ਹੀ ਲੱਗੀਆਂ ਰਹੀਆਂ।
ਰੌਣਕਾਂ ਹੀ ਲੱਗੀਆਂ ਰਹੀਆਂ।
ਪਹਿਲੀ ਪਾਰਟੀ ਹੀ ਉਹਨੇ ਚਲਾਤੀ ਮੋਟਾ ਸੰਤਰਾ।
ਚਲਾਤੀ ਮੋਟਾ ਸੰਤਰਾ।
ਦੂਜੀ ਪਾਰਟੀ ਹੀ ਉਹਨੇ ਚਲਾਤੀ ਕਿੰਗਫਿਸ਼ਰ।
ਚਲਾਤੀ ਕਿੰਗਫਿਸ਼ਰ।
ਫਿਰ ਭੰਡਾ, ਤੀਜੀ ਪਾਰਟੀ ਹੀ ਉਹਨੇ ਚਲਾਤੀ ਸੌਫੀਆ।
ਚਲਾਤੀ ਸੌਫੀਆ। ਅੱਸਾ ਭੰਡਾ, ਫੇਰ ਸਰਪੰਚ ਜਿੱਤ ਗਿਆ।
ਹਾਂ ਭੰਡਾ, ਆਪਣਾ ਸਰਪੰਚ ਜਿੱਤ ਗਿਆ।
ਫੇਰ ਕੀ ਬਣਿਆ?
ਬਣਨਾ ਕੀ ਸੀ, ਹੁਣ ਵੀ ਬੋਤਲਾਂ ਹੀ ਚੱਲਦੀਆਂ।
ਉਹ ਕਿਵੇਂ?
ਹਸਪਤਾਲਾਂ 'ਚ ਪਏ ਨੇ।
ਉਹ ਬਸ ਕਰਿਆ ਕਰ।
ਗਲੂਕੋਜ਼ ਹੀ ਲੱਗੀ ਜਾਂਦਾ।
ਉਹ ਜਾਣ ਦਿਆ ਕਰ।
ਕਰਦੇ ਹੀ ਗੱਲ ਏ।
ਉਹ ਟਲ ਜਿਆ ਕਰ।
ਦਾਰੂ ਪਿੱਛੇ ਹੀ ਬਹਿ ਗਏ।
ਉਹ ਗਾਲਾਂ ਪਵਾਵੇਂਗਾ। ਸ਼ੇਰ ਸੁਣਾ ਕੋਈ।
ਲੈ ਭੰਡਾ, ਕੋਈ ਸ਼ੇਰ ਸੁਣਾ ਫਿਰ।
ਲੈ ਸੁਣ ਫਿਰ।
ਲੈ ਸੁਣਾ।
एक था प्यासा कौआ।
ਵਾਹ ਵੀ ਵਾਹ, एक था प्यासा कौआ।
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 ਉਹ ਕੰਜਰ ਦੇ ਅੱਗੇ ਵੀ ਬੋਲ ਕੁਛ।
Punjab ਚੋਂ ਪਾਣੀ ਮੁੱਕ ਗਿਆ, ਉਹਨੇ ਲੈ ਲਿਆ ਪਊਆ।
ਉਹ ਬਸ ਕਰਿਆ ਕਰ।
ਨੀਟੀ ਖਿੱਚੀ ਜਾਂਦਾ।
ਉਹ ਰਹਿਣ ਦਿਆ ਕਰ।
ਸੁੱਕੀ ਹੋਈ ਪੀ ਜਾਂਦਾ।
ਉਹ ਛੱਡ ਵੀ ਦਿਆ ਕਰ।
ਕੰਧਾਂ 'ਚ ਵੱਜਦਾ ਫਿਰਦਾ।
ਉਹ ਟਲ ਜਿਆ ਕਰ ਨਾ।
ਮਰੂਗਾ।
ਲੈ ਭੰਡਾ, ਜਦੋਂ ਤੋਂ ਆਪਣੇ ਲੜਫੰਗ ਦੀਆਂ ਤਿਆਰੀਆਂ ਸ਼ੁਰੂ ਹੋਈਆਂ, ਮਾਸਟਰ ਮੈਡਮਾਂ ਨੇ ਕਹਤਾ ਕਿਸੇ ਨੇ ਤਲਿਆ ਨਹੀਂ ਖਾਣਾ, ਕਿਸੇ ਨੇ ਸਮੋਸਾ ਨਹੀਂ ਖਾਣਾ, ਕਿਸੇ ਨੇ ਪੈਟੀ ਨਹੀਂ ਖਾਣੀ।
ਹਾਂ ਭੰਡਾ। ਹਾਂ ਭੰਡਾ, ਕਿਸੇ ਨੇ ਸਮੋਸਾ ਨਹੀਂ ਖਾਣਾ, ਕਿਸੇ ਨੇ ਪੈਟੀ ਨਹੀਂ ਖਾਣੀ।
ਅੱਜ ਫਾਈਨਲ performer ਦਾ ਦਿਨ ਆਇਆ, ਸਵੇਰ ਦੇ ਸਮੋਸੇ ਖਵਾਈ ਜਾਂਦੇ, ਗਲੇ ਬਿਠਾ ਛੱਡੇ ਜੇ।
ਉਹ ਬਸ ਕਰਿਆ ਕਰ।
ਹੁਣ ਪੀ ਪੀ ਪਾਣੀ ਸਮੋਸੇ ਫੁੱਲ ਗਏ।
ਉਹ ਪ੍ਰਿੰਸੀਪਲ ਸਾਹਿਬ ਬੈਠੇ ਆ।
ਉਹ ਤਾਂ ਆਪ ਰੱਜੇ ਬੈਠੇ ਆ।
ਉਹ ਗਾਲਾਂ ਪਵਾਵੇਂਗਾ।
ਤੇ ਤੂੰ ਵੀ ਖਾਦੇ ਸੀ।
ਉਹ ਟਲ ਜਿਆ ਕਰ।
ਹੁਣ ਗਰਮ ਗਰਮ ਚਾਹ ਹੁੰਦੀ ਆ, ਉਹ ਵੀ ਖਿੱਚਣੀ ਆ ਆਪਾਂ।
ਉਹ ਜਾਣ ਦਿਆ ਕਰ। ਉਹ ਬਸ ਕਰਿਆ ਕਰ।
ਭੰਡਾ, ਕੈਨੇਡਾ ਅਮਰੀਕਾ ਦੀਆਂ ਔਰਤਾਂ ਨੇ ਬੜੀ ਤਰੱਕੀ ਕੀਤੀ ਆ, ਬੜਾ ਕੁਝ ਖੇਡਦੀਆਂ ਨੇ।
ਲੈ ਭੰਡਾ, ਕੀ ਕੁਝ ਖੇਡਦੀਆਂ ਨੇ?
ਭੰਡਾ, ਹਾਕੀ ਖੇਡਦੀਆਂ ਨੇ।
ਬੱਲੇ ਬੱਲੇ।
ਭੰਡਾ, ਕ੍ਰਿਕਟ ਵੀ ਖੇਡਦੀਆਂ ਨੇ।
ਅੱਛਾ ਵੀ।
ਭੰਡਾ, ਫੁੱਟਬਾਲ ਵੀ ਖੇਡਦੀਆਂ ਨੇ।
ਲੈ ਵੀ ਭੰਡਾ, ਭੰਡਾ, Punjab ਦੀਆਂ ਔਰਤਾਂ ਨੇ ਬੜੀ ਤਰੱਕੀ ਕੀਤੀ ਹੈ, ਬੜਾ ਕੁਝ ਖੇਡਦੀਆਂ ਨੇ।
ਭੰਡਾ, ਉਹ ਕੀ ਖੇਡਦੀਆਂ ਨੇ?
ਮੈਂ ਕਹਿੰਦਾ ਪੁੱਛਣਾ, ਸਾਰਾ ਸਾਰਾ ਦਿਨ ਖੇਡਦੀਆਂ ਨੇ, ਸਾਰੀ ਸਾਰੀ ਰਾਤ ਖੇਡਦੀਆਂ ਨੇ।
ਕੀ ਖੇਡਦੀਆਂ ਨੇ?
ਕਦੇ ਕਿਸੇ ਬਾਬੇ ਕੋਲ ਖੇਡਦੀਆਂ, ਕਦੇ ਕਿਸੇ ਬਾਬੇ ਕੋਲ ਖੇਡਦੀਆਂ ਨੇ।
ਉਹ ਬਸ ਕਰਿਆ ਕਰ।
ਕੰਮ ਬਾਬੇ ਬਾਬੀ ਹੋਇਆ ਪਿਆ।
ਉਹ ਜਾਣ ਦਿਆ ਕਰ।
ਸਾਡੀਆਂ ਵੀ ਜਾਂਦੀਆਂ ਨੇ।
ਉਹ ਜਾ ਟਲ ਜਿਆ ਕਰ।
ਸਾਡੀਆਂ ਵੀ ਜਾਂਦੀਆਂ ਨੇ।
ਉਹ ਬਸ ਕਰਿਆ ਕਰ।
ਲੈ ਭੰਡਾ, ਭਕਾਈ ਤਾਂ ਹੋ ਗਈ, ਕੋਈ ਚੱਜ ਦੀ ਗੱਲ ਸੁਣਾ, ਫਿਰ ਚੱਲੀਏ।
ਲੈ ਸੁਣ ਫਿਰ।
ਲੈ ਸੁਣਾ।
ਹੋਈ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ, ਉਹ ਚਿੱਟਾ ਪੀ ਪੀ ਮਰ ਰਹੇ ਮੇਰੀ ਮਾਂ ਬੋਲੀ ਪੰਜਾਬੀ ਦਾ ਉਹ ਦਿਲ ਮੈਲੇ ਨੇ ਹੋ ਗਏ,
ਨਾਲੇ ਗੀਤਾ ਨਾਲੇ ਕੁਰਾਨ, ਮੇਰੇ ਦੇਸ਼ ਦੇ ਨੌਜਵਾਨ। ਹੁਣ ਰਿਹਾ ਹੀ ਨਹੀਂ ਸਨਮਾਨ, ਨਾਲੇ ਕਤਲ ਹੋ ਗਏ ਆਮ।
ਸਾਡੇ ਭਾ ਦਾ ਕੁਝ ਨਹੀਂ ਹੋਇਆ, ਸਾਡਾ ਰਾਜੀ
ਖੁਸ਼ੀ ਵਸੇ Punjab, ਸਾਡਾ ਰਾਜੀ ਖੁਸ਼ੀ ਵਸੇ Punjab,
ਭਾਗ ਲੱਗੇ ਰਹਿਣ।